ਵਾਹਿਗੁਰੂ ਜੀ, ਮੇਰਾ ਨਾਮ ਹੈ ਰਮਨਦੀਪ ਸਿੰਘ, ਤੁਸੀਂ ਦੇਖ ਰਹੇ ਹੋ ਖੇਤੀ ਖਬਰ ਫੇਸਬੁੱਕ ਪੇਜ ਤੇ ਟਰੈਕਟਰ ਮੇਲਾ YouTube channel. ਅੱਜ ਅਸੀਂ ਬਹੁਤ ਹੀ ਘੈਂਟ ਵੀਡੀਓ ਤੁਹਾਡੇ ਲਈ ਇੱਕ ਪਹੁੰਚਦੀ ਕਰ ਰਹੇ ਹਾਂ ਜੀ। ਅੱਜ ਆਪਣੇ ਕੋਲੇ ਬਹੁਤ ਹੀ ਵਧੀਆ ਜ਼ਮੀਨ ਦਾ ਟੱਕ ਤੁਹਾਡੇ ਦਰਮਿਆਨ ਸ਼ੇਅਰ ਕਰ ਰਹੇ ਹਾਂ ਜੀ। ਅੱਜ ਦੀ ਜ਼ਮੀਨ ਵਿੱਚ ਤੁਹਾਨੂੰ ਪਾਣੀ ਦਾ ਤਾਂ ਇੱਕ ਨੰਬਰ ਸਾਧਨ ਮਿਲਣਗੇ ਮਿਲਣਗੇ, ਨਾਲ ਤੁਹਾਨੂੰ ਜ਼ਮੀਨ ਹੈ ਜਿਹੜੀ ਉਹ ਵੀ ਇੱਕ ਨੰਬਰ ਮਿਲੂਗੀ, ਇੱਕ ਨੰਬਰ ਮਾਹੌਲ ਮਿਲੂਗਾ ਜਮਾਂ, ਹਨਾ। ਆਸੇ ਪਾਸੇ ਦਾ ਮਾਹੌਲ ਬਹੁਤ ਸੋਹਣਾ ਹੈ, ਕੱਲਿਆਂ ਦੀ ਮੋਟਰਾਂ, ਕੱਲਿਆਂ ਦਾ ਸਾਰੇ ਤਕਸੀਮ ਟੱਕ ਵਗੈਰਾ ਹਰ ਇੱਕ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂ। ਵੀਡੀਓ ਆਪਾਂ ਪਹਿਲਾਂ ਮਤਲਬ ਕਿ ਬਾਅਦ ਚ ਬਣਾਵਾਂਗੇ। ਇਹਦੇ ਬਾਰੇ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੀ ਐਡ, ਜਾਣੀ ਕਿ ਜ਼ਮੀਨਾਂ ਦੀ, ਕੋਠੀਆਂ ਦੀ ਐਡ, ਟਰੈਕਟਰ ਟਰਾਲੀਆਂ, ਜੋ ਵੀ ਹਨਾ ਸੰਦ ਖੇਤੀਬਾੜੀ ਦੇ ਰਿਲੇਟਡ ਹੁੰਦਾ, ਉਹਨਾਂ ਦੀ ਐਡ ਜੇ ਕਰਵਾਉਣਾ ਚਾਹੁੰਦੇ ਹੋ, ਸਾਡੇ ਚੈਨਲ ਤੇ ਸਾਡੇ WhatsApp number ਚਲਾ ਦਿੱਤੇ ਗਏ ਨੇ। ਇਹਨਾਂ WhatsApp ਨੰਬਰਾਂ ਉੱਤੇ 507 ਵਧੀਆ ਜੀਆਂ ਸਾਫ਼ ਖਿੱਚ ਕੇ ਫੋਟੋਆਂ 3-4 ਮਿੰਟ ਦੀ ਫੋਨ ਨੂੰ ਟੇਢਾ ਕਰਕੇ ਵੀਡੀਓ ਬਣਾ ਕੇ ਸਾਡੇ ਨੰਬਰਾਂ ਤੇ ਸੈਂਡ ਕਰ ਦੇਣੀ ਹੈ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲਾਂ ਤੇ ਚਲਾ ਦਿੱਤੀ ਜਾਊਗੀ, ਠੀਕ ਹੈ ਜੀ। ਤੇ ਵਧੀਆ ਤਰੀਕੇ ਨਾਲ ਆਪਣੇ ਚੈਨਲ ਤੇ ਐਡ ਚਲਾਈ ਜਾਂਦੀ ਹੈ। ਉਦੋਂ ਬਾਅਦ ਤੁਹਾਡੀ ਐਡ ਸਾਰੇ ਪੰਜਾਬ, ਹਰਿਆਣਾ ਜਿੱਥੇ ਵੀ ਖੇਤੀ ਕਰਨ ਵਾਲੇ ਕਿਸਾਨ ਵੀਰ ਬੈਠੇ ਨੇ ਉਹਨਾਂ ਤੱਕ ਪਹੁੰਚਾਈ ਜਾਂਦੀ ਹੈ ਤੇ ਤੁਹਾਨੂੰ ਬਹੁਤ ਹੀ ਸਹੂਲਤ ਮਿਲਦੀ ਹੈ ਘਰ ਬੈਠੇ ਹਰ ਤਰ੍ਹਾਂ ਦੀ ਆਪਣੀ ਚੀਜ਼ ਸੇਲ ਕਰਨ ਵਿੱਚ। ਤੇ ਜੇਕਰ ਤੁਸੀਂ ਕੋਈ ਖਰੀਦਣਾ ਵੀ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਬਹੁਤ ਹੀ ਘੈਂਟ ਘੈਂਟ ਜ਼ਮੀਨਾਂ ਦੇ ਵੀਡੀਓ ਰੋਜ਼ ਪੇਸ਼ ਕਰਦੇ ਰਹਿੰਦੇ ਹਾਂ। ਬਾਕੀ ਤੁਸੀਂ ਕਮੈਂਟਾਂ ਵਿੱਚ ਵੀ ਦੱਸਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੀ ਖਾਸ ਕਹੇ ਜਿਹੀ ਜ਼ਮੀਨ ਚਾਹੀਦੀ ਹੈ, ਕਹੇ ਜਿਹਾ ਪਾਣੀ ਦਾ ਸਾਧਨ ਚਾਹੀਦਾ। ਕਮੈਂਟਾਂ ਦੇ ਵਿੱਚ ਆਪਣਾ ਏਰੀਆ ਜ਼ਰੂਰ ਦੱਸਿਆ ਕਰੋ, ਅਸੀਂ ਕਮੈਂਟ ਪੜ੍ਹ ਕੇ ਤੁਹਾਡੇ ਖਾਤਰ ਉਹੀ ਜਿਹੀ ਜ਼ਮੀਨ ਲੈ ਕੇ ਆਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਹੁਣ ਵੱਧਦੇ ਆਪਾਂ ਮੇਨ ਵੀਡੀਓ ਵੱਲ, ਜਿਹਦੇ ਕਰਕੇ ਆਪਾਂ ਇਹ ਵੀਡੀਓ ਸਟਾਰਟ ਕੀਤੀ ਹੈ ਜੀ। ਅੱਜ ਆਪਣੇ ਕੋਲੇ 24 ਕਿੱਲੇ ਜ਼ਮੀਨ ਲੈ ਕੇ ਆਏ ਜੀ। 24 ਕਿੱਲੇ ਜ਼ਮੀਨ ਦੇਖਣ ਨੂੰ ਮਿਲੂਗੀ। ਜ਼ਮੀਨ ਇਹੋ ਜਿਹੀ ਹੈ ਵੀ ਇੱਕ ਨੰਬਰ ਜ਼ਮੀਨ ਹੈ ਤੇ ਤਕਸੀਮ ਟੱਕ ਹੈ ਬਈ, ਕੱਲਿਆਂ ਦੀ ਫਰਦ ਨਿਕਲਦੀ ਹੈ, ਕਿਸੇ ਨਾਲ ਕੋਈ ਸਾਂਝਗਿਰੀ ਨਹੀਂ, ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਬਿਲਕੁਲ ਕੱਲਿਆਂ ਦਾ ਤੁਹਾਨੂੰ ਵਾਹਣ ਦੇਖਣ ਨੂੰ ਮਿਲੂਗਾ ਜੀ। ਹੋਰ ਗੱਲ ਕਰੀਏ ਕਿ ਪਾਣੀ ਦਾ ਸਾਧਨ ਇਹੋ ਜਿਹਾ ਕਿ 4 ਮੋਟਰਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ ਕੱਲਿਆਂ ਦੀਆਂ, ਕਿਸੇ ਨਾਲ ਕੋਈ ਸਾਂਝੀ ਮੋਟਰ ਵੀ ਨਹੀਂ। 4 ਮੋਟਰਾਂ ਬਿਲਕੁਲ 24 ਕਿੱਲਿਆਂ ਦੇ ਵਿੱਚ ਲੱਗੀਆਂ ਤੁਹਾਨੂੰ ਮਿਲਣਗੀਆਂ ਜੀ। ਬਹੁਤ ਵਧੀਆ ਆਸੇ ਪਾਸੇ ਦਾ ਮਾਹੌਲ ਹੈ, ਪਾਣੀ ਇੱਕ ਨੰਬਰ ਮਿੱਠੇ ਪਾਣੀ ਨੇ, ਝੋਨਾ ਇੱਕ ਨੰਬਰ ਹੁੰਦਾ, ਸਿਰ ਸਿਰ ਜਿੱਡਾ ਝੋਨਾ ਹਨਾ, ਇੱਕ ਨੰਬਰ ਪਾਣੀ ਦੇ ਉੱਤੇ ਹੋ ਜਾਂਦਾ। ਵਧੀਆ ਮਾਹੌਲ ਹੈ, ਆਸੇ ਪਾਸੇ ਦਾ ਮਾਹੌਲ ਬਹੁਤ ਸੋਹਣਾ, ਏਰੀਆ ਬਹੁਤ ਸੋਹਣਾ, ਵਧੀਆ ਜ਼ਮੀਨ ਹੈ ਜੀ ਤੇ ਰੇਟ ਵੀ ਬਹੁਤ ਹੀ ਵਧੀਆ ਹੋਣ ਵਾਲੇ ਆ ਜੀ। ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਏਰੀਏ ਦੀ ਗੱਲ ਕਰ ਲੈਂਦੇ ਹਾਂ ਆਪਾਂ। ਏਰੀਏ ਦੀ ਗੱਲ ਕਰੀਏ ਤਾਂ ਤਹਿਸੀਲ ਸਮਰਾਲਾ ਜੀ, ਪਿੰਡ ਚਹਿਲਾ, ਤਹਿਸੀਲ ਸਮਰਾਲਾ ਪਿੰਡ ਚਹਿਲਾ ਵਿੱਚ ਇਹ ਜ਼ਮੀਨ ਪੈ ਜਾਂਦੀ ਹੈ ਜੀ। ਤੇ ਰੇਟ ਦੀ ਗੱਲ ਕਰੀਏ ਤਾਂ 45 ਲੱਖ ਰੁਪਈਆ ਕਿੱਲੇ ਦੀ ਡਿਮਾਂਡ ਕੀਤੀ ਗਈ ਹੈ ਤੇ ਇਹ ਡਿਮਾਂਡ ਵਾਹਣ ਦੇ ਹਿਸਾਬ ਨਾਲ ਤੇ ਪਾਣੀ ਦੇ ਸਾਧਨਾਂ ਦੇ ਹਿਸਾਬ ਨਾਲ ਬਿਲਕੁਲ ਓਕੇ, ਕਿਉਂਕਿ ਅੱਜ ਕੱਲ੍ਹ ਜ਼ਮੀਨਾਂ ਦਾ ਨੋਰਮਲ ਰੇਟ 30-35 ਲੱਖ ਚੱਲੀ ਜਾਂਦਾ ਜੀ। ਤੇ ਬਾਕੀ ਜੇਕਰ ਤੁਸੀਂ ਇਹ ਜਾ ਕੇ ਟੱਕ ਦੇਖੋਗੇ ਤਾਂ ਤੁਹਾਨੂੰ ਆਪ ਹੀ ਪਤਾ ਲੱਗੂ ਵੀ ਵਾਕਈ ਹੈ ਨਾ ਚੀਜ਼ ਦੇ ਉੱਤੇ ਆਪਾਂ ਪੈਸੇ ਲਗਾ ਰਹੇ ਹਾਂ। ਤੇ ਬਾਕੀ ਜੇਕਰ ਹੁਣ ਤੁਸੀਂ ਇਹ ਜ਼ਮੀਨ ਖਰੀਦਣਾ ਚਾਹੁੰਦੇ ਹੋ ਤਾਂ ਮਾਲਕ ਵੀਰਾਂ ਦਾ ਜਿਹੜਾ ਨੰਬਰ ਹੈ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਗਿਆ, ਤੁਹਾਡੀ ਸਕਰੀਨ ਉੱਪਰ ਨੰਬਰ ਚਲਾ ਦਿੱਤਾ ਗਿਆ ਜੀ, 94173 ਤੇ 31407 ਇਹ ਮਾਲਕ ਵੀਰਾਂ ਦਾ ਨੰਬਰ ਹੈ ਜੀ। ਇਹ ਨੰਬਰ ਦੇ ਉੱਤੇ ਕਾਲ ਕਰ ਲੈਣੀ ਹੈ ਤੇ ਤੁਸੀਂ ਇਹ ਜ਼ਮੀਨ ਦਾ ਜਿਹੜਾ ਟੁਕੜਾ ਖਰੀਦ ਲੈਣਾ। ਬਿਲਕੁਲ ਓਕੇ ਜੀ ਰਿਪੋਰਟ ਜ਼ਮੀਨ ਹੈ ਜੀ।
ਤੇ ਇਸ ਤਰ੍ਹਾਂ ਦੀਆਂ ਜ਼ਮੀਨਾਂ ਜੇਕਰ ਤੁਸੀਂ ਹੋਰ ਵੀ ਦੇਖਣਾ ਚਾਹੁੰਦੇ ਹੋ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਿਓ, YouTube channel ਨੂੰ ਸਬਸਕ੍ਰਾਈਬ ਕਰਕੇ ਨਾਲ ਦੀ ਨਾਲ ਬੈਲ ਆਈਕਨ ਜ਼ਰੂਰ ਦੱਬ ਦਿਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਤੁਹਾਡੇ ਤੱਕ ਚਲਿਆ ਜਾ ਸਕੇ ਤੇ ਤੁਸੀਂ ਕੋਈ ਵੀ ਵੀਡੀਓ ਮਿਸ ਨਾ ਕਰ ਸਕੋ ਜੀ। ਠੀਕ ਹੈ, ਕਮੈਂਟ ਜ਼ਰੂਰ ਕਰ ਦਿਓ ਕਹੀ ਜੀ ਜ਼ਮੀਨ ਤੁਹਾਨੂੰ ਚਾਹੀਦੀ ਹੈ ਤੇ ਵੇਚਣ ਲਈ। ਜੇਕਰ ਤੁਸੀਂ ਸਾਡਾ WhatsApp number ਤੁਹਾਨੂੰ ਮੈਂ ਦੱਸਿਆ ਸੀਗਾ, ਉਹਦੇ ਉੱਤੇ ਵੀਡੀਓ ਤੇ ਫੋਟੋਆਂ ਬਣਾ ਕੇ ਭੇਜ ਦੇਣੀਆਂ, ਸਾਰੀ ਜਾਣਕਾਰੀ ਦੇ ਨਾਲ ਐਡ ਸਾਡੇ ਚੈਨਲ ਤੇ ਕਰ ਦਿੱਤੀ ਜਾਊਗੀ। ਅੱਜ ਦੀ ਵੀਡੀਓ ਸਿਰਫ ਇੰਨਾ ਹੀ ਜੀ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸ ਕੇ ਜਾਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਿਸੇ ਤਰ੍ਹਾਂ ਦੀ ਕਿਸੇ ਹੋਰ ਘੈਂਟ ਨਵੀਂ ਵਧੀਆ ਵੀਡੀਓ ਨਾਲ ਤੁਹਾਡੇ ਨਾਲ ਫਿਰ ਮੁਲਾਕਾਤ ਹੋਣੀ ਹੈ ਜੀ। ਅੱਜ ਦੀ ਵੀਡੀਓ ਸਿਰਫ ਇੰਨਾ ਹੀ, ਮਿਲਦੇ ਆ ਜੀ ਇਸੇ ਤਰ੍ਹਾਂ ਦੀ ਕਿਸੇ ਹੋਰ ਇੰਟਰਸਟਿੰਗ ਵੀਡੀਓ ਦੇ ਨਾਲ। ਤਦ ਤੱਕ ਲਈ ਰੱਬ ਰਾਖਾ ਜੀ।